ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਣਾਇਆ ਬਹੁਤ ਹੀ ਮਜ਼ੇਦਾਰ ਜੇ ਭਰਮੇ ਕਰੇਲੇ। ਨਾ ਤਾਂ ਆਪਾਂ ਇਹਨਾਂ ਤੇ ਨਮਕ ਲਗਾ ਕੇ ਰੱਖਾਂਗੇ, ਨਾ ਹੀ ਇਹਨਾਂ ਨੂੰ ਕਿਸੇ ਧਾਗੇ ਨਾਲ ਬੰਨਾਂਗੇ। ਮਸਾਲਾ ਇਸੇ ਤਰ੍ਹਾਂ ਹੀ ਕਰੇਲਿਆਂ ਵਿੱਚ ਭਰਿਆ ਰਹੂਗਾ, ਬਿਲਕੁਲ ਬਾਹਰ ਨਹੀਂ ਨਿਕਲੂਗਾ। ਬਹੁਤ ਜ਼ਿਆਦਾ ਟੇਸਟੀ ਬਣਦੇ ਤੇ ਕੌੜੇ ਇਹ ਬਿਲਕੁਲ ਨਹੀਂ ਹੁੰਦੇ। ਬਾਕੀ ਜਿਹੜੀਆਂ ਚੀਜ਼ਾਂ ਨੂੰ ਤੁਹਾਡਾ ਦਿਲ ਕਰੇ ਤੁਸੀਂ ਆਪਣੇ ਹਿਸਾਬ ਨਾਲ ਪਾਈ ਜਾਇਓ। ਵੀਡੀਓ ਫੁੱਲ ਜ਼ਰੂਰ ਦੇਖਿਓ, ਮੈਂ ਤੁਹਾਨੂੰ ਸਾਰੇ ਤਰੀਕੇ ਦੱਸਦੀ ਜਾਊਂਗੀ, ਪਰ ਮੈਂ ਆਪਣੇ ਹਿਸਾਬ ਨਾਲ ਬਣਾਇਆ, ਜਿਹੋ ਜਿਹੇ ਮੇਰੇ ਘਰ ਵਿੱਚ ਬੱਚੇ ਖਾਂਦੇ ਆ। ਤੁਸੀਂ ਆਪਣੇ ਹਿਸਾਬ ਨਾਲ ਤਿਆਰ ਕਰਿਓ। ਸਭ ਤੋਂ ਪਹਿਲਾਂ ਕਰੇਲਿਆਂ ਨੂੰ ਤੁਸੀਂ ਚੰਗੀ ਤਰ੍ਹਾਂ ਧੋ ਲੈਣਾ ਤੇ ਉਹਨਾਂ ਨੂੰ ਸਾਫ਼ ਕਰ ਲੈਣਾ। ਉਸ ਤੋਂ ਬਾਅਦ ਆਪਾਂ ਜੀ ਕਰੇਲਿਆਂ ਨੂੰ ਛਿੱਲ ਲਿਆ। ਜਿਨ੍ਹਾਂ ਨੂੰ ਸ਼ੂਗਰ ਵਗੈਰਾ ਦੀ ਪ੍ਰੋਬਲਮ ਹੈ, ਉਹ ਕਰੇਲਿਆਂ ਦਾ ਜ਼ਿਆਦਾ ਛਿਲਕਾ ਨਾ ਉਤਾਰਨ, ਜਾਂ ਜੇ ਤੁਸੀਂ ਛਿਲਕਾ ਉਤਾਰ ਲਿਆ ਤਾਂ ਉਹਦੇ ਵਿਚਕਾਰ ਕੱਟ ਲਗਾ ਕੇ ਬੀਜ ਵਗੈਰਾ ਇਹਦੇ ਸਾਰੇ ਬਾਹਰ ਕੱਢ ਦਿਓ, ਪਰ ਜਿਹੜਾ ਇਹਦੇ ਉੱਪਰੋਂ ਛਿਲਕਾ ਉਤਾਰਿਆ ਸੀ ਉਹਨੂੰ ਤੁਸੀਂ ਸਾਈਡ ਤੇ ਰੱਖ ਲਿਓ, ਉਹਨੂੰ ਨਿਚੋੜ ਲਿਓ। ਪਰ ਆਪਾਂ ਇਹ ਨਹੀਂ ਵਰਤਾਂਗੇ ਕਿਉਂਕਿ ਆਪਣੇ ਘਰ ਵਿੱਚ ਨਹੀਂ ਖਾਂਦੇ, ਤੇ ਤੁਸੀਂ ਇਸ ਗੱਲ ਨੂੰ ਧਿਆਨ ਵਿੱਚ ਰੱਖਿਓ। ਸਾਰੇ ਕਰੇਲੇ ਨੂੰ ਆਪਾਂ ਛਿੱਲ ਕੇ ਇਹਨਾਂ ਦੇ ਉੱਪਰ ਕੱਟ ਲਗਾ ਲਿਆ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਜੀ ਤਿਆਰ। ਕੋਈ ਆਪਾਂ ਇਹਨਾਂ ਤੇ ਨਮਕ ਲਗਾ ਕੇ ਨਹੀਂ ਰੱਖਿਆ, ਐਟ ਏ ਟਾਈਮ ਹੀ ਆਪਾਂ ਇਹਨਾਂ ਨੂੰ ਬਣਾਵਾਂਗੇ। ਫਿਰ ਕਰੇਲਿਆਂ ਦੇ ਹਿਸਾਬ ਨਾਲ ਲਿਆ ਆਪਾਂ ਬਹੁਤ ਥੋੜਾ ਤੇਲ, ਯਾਨੀ ਕਿ ਕੜਛੀ, ਡੇਢ ਕੜਛੀ ਤੇਲ ਦੀ ਆਪਾਂ ਲਈ ਹੈ। ਉਹਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ। ਜਦੋਂ ਹੀ ਤੇਲ ਤੁਹਾਡਾ ਫੁੱਲ ਗਰਮ ਹੋ ਜੇ ਤਾਂ ਗੈਸ ਨੂੰ ਸਲੋ ਕਰ ਦਿਓ ਤੇ ਉਸ ਤੋਂ 1 ਮਿੰਟ ਬਾਅਦ ਤੁਸੀਂ ਕਰੇਲੇ ਪਾਉਣੇ ਇਹਦੇ ਵਿੱਚ ਸ਼ੁਰੂ ਕਰ ਦਿਓ। ਜ਼ਿਆਦਾ ਆਪਾਂ ਡੀਪ ਫਰਾਈ ਨਹੀਂ ਕਰਾਂਗੇ, ਹੌਲੀ ਹੌਲੀ ਇਹ ਪੱਕਦੇ ਰਹਿਣਗੇ ਤੇ ਇੱਕ ਇੱਕ ਮਿੰਟ ਬਾਅਦ ਆਪਾਂ ਇਹਨੂੰ ਪਲਟਦੇ ਰਵਾਂਗੇ। ਬਹੁਤ ਹੀ ਮਜ਼ੇਦਾਰ ਕਰੇਲੇ ਬਣ ਕੇ ਤਿਆਰ ਹੁੰਦੇ ਨੇ ਤੇ ਤਰੀਕਾ ਬਿਲਕੁਲ ਆਸਾਨ ਹੈ। ਝਟਪਟ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ, ਕੋਈ ਵੇਟ ਕਰਨ ਦੀ ਜ਼ਰੂਰਤ ਨਹੀਂ। ਉਸ ਤੋਂ ਬਾਅਦ ਲਏ ਜੀ ਆਪਾਂ ਪਿਆਜ਼, 7-8 ਆਪਾਂ ਪਿਆਜ਼ ਲੈ ਲਏ, ਜਿਨ੍ਹਾਂ ਨੂੰ ਤੁਸੀਂ ਮੋਟਾ-ਮੋਟਾ ਕੱਟ ਲੈਣਾ। ਪਿਆਜ਼ ਨੂੰ ਵੀ ਬਰੀਕ ਵਗੈਰਾ ਕੱਟਣ ਦੀ ਕੋਈ ਜ਼ਰੂਰਤ ਨਹੀਂ। ਇੱਥੇ ਜਿਹੜਾ ਤੁਸੀਂ ਮਸਾਲਾ ਤਿਆਰ ਕਰੋਗੇ, ਜਿਹੜੀਆਂ ਚੀਜ਼ਾਂ ਨੂੰ ਤੁਹਾਡਾ ਦਿਲ ਕਰੇ ਇਹਦੇ ਵਿੱਚ ਪਾਇਓ, ਮਤਲਬ ਅਦਰਕ, ਲਸਣ, ਹਰੀ ਮਿਰਚ, ਜੋ ਤੁਹਾਡਾ ਦਿਲ ਕਰੇ। ਐਨੀ ਕਰੇਲੇ ਦੇਖੋ ਹਲਕਾ ਜਿਹਾ ਕਲਰ ਬਟਾ ਗਏ ਤੇ ਆਪਾਂ ਨਾਲ ਦੀ ਨਾਲ ਹੀ ਇਹਨਾਂ ਨੂੰ ਪਲਟਦਾ। ਬਹੁਤ ਜ਼ਿਆਦਾ ਸੌਫਟ ਬਣਨਗੇ ਸਲੋ ਫਲੇਮ ਤੇ। ਜੇ ਤੁਸੀਂ ਇਹਨਾਂ ਨੂੰ ਜ਼ਿਆਦਾ ਤੇਲ ਵਿੱਚ ਫਰਾਈ ਕਰੋਗੇ ਤਾਂ ਤੇਲ ਇਹਨਾਂ ਦੇ ਅੰਦਰ ਤੱਕ ਵੀ ਚਲਿਆ ਜਾਊਗਾ ਤੇ ਬਾਕੀ ਇਹ ਫੁੱਲ ਫਲੇਮ ਦੇ ਉੱਪਰ ਸਖਤ ਹੋ ਜਾਣਗੇ, ਖਾਣ ਵਿੱਚ ਬਿਲਕੁਲ ਵਧੀਆ ਨਹੀਂ ਬਣਨੇ। ਉਸ ਤੋਂ ਬਾਅਦ ਆਪਾਂ ਪਿਆਜ਼ ਕੱਟ ਲਏ, 8-10 ਕਲੀਆਂ ਲਈਆਂ ਆਪਾਂ ਲਸਣ ਦੀਆਂ। ਅਦਰਕ ਦੀ ਵਰਤੋਂ ਆਪਾਂ ਨਹੀਂ ਕਰਾਂਗੇ, ਜੇ ਤੁਹਾਡਾ ਦਿਲ ਕਰੇ ਤੁਸੀਂ ਆਪਣੇ ਮੁਤਾਬਕ ਕਰ ਸਕਦੇ ਹੋ। ਫਿਰ ਇਸ ਚੌਪਰ ਦੇ ਵਿੱਚ ਅੱਧੇ ਪਿਆਜ਼ ਪਾ ਕੇ ਤੇ ਲਸਣ ਦੀਆਂ ਕਲੀਆਂ ਪਾ ਕੇ ਆਪਾਂ 1 ਮਿੰਟ ਲਈ ਚੌਪ ਕਰ ਲਿਆ। ਇਹਨਾਂ ਨੂੰ ਦਰਦਰਾ ਜਿਹਾ ਪੀਸ ਲਾਂਗੇ ਕਿਉਂਕਿ ਆਪਾਂ ਇਹਦਾ ਮਸਾਲਾ ਤਿਆਰ ਕਰਨਾ ਇਸ ਲਈ। ਉਸ ਤੋਂ ਬਾਅਦ ਆਪਣੇ ਕਰੇਲੇ ਵੀ ਸਾਰੇ ਹੋ ਗਏ ਤਿਆਰ। ਦੇਖੋ ਹਲਕਾ ਜਿਹਾ ਇਹਨਾਂ ਨੇ ਕਲਰ ਹੈ ਜਿਹੜਾ ਆਪਣਾ ਬਟਾ ਲਿਆ, ਬੜੇ ਵਧੀਆ ਬਣ ਕੇ ਤਿਆਰ ਹੋਏ ਆ।
ਹੌਲੀ ਹੌਲੀ ਕਰਕੇ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਜਿਹੜੇ ਕਰੇਲੇ ਪਹਿਲਾਂ ਤਿਆਰ ਹੋ ਗਏ, ਜਿਨ੍ਹਾਂ ਦਾ ਕਲਰ ਜਲਦੀ ਚੇਂਜ ਹੋ ਗਿਆ, ਉਹਨਾਂ ਨੂੰ ਤੁਸੀਂ ਪਹਿਲਾਂ ਬਾਹਰ ਕੱਢ ਲਿਓ। ਦੂਜਿਆਂ ਨੂੰ ਹੌਲੀ ਹੌਲੀ ਪਕਾਉਂਦੇ ਜਾਇਓ, ਨਾਲ ਨਾਲ ਬਾਹਰ ਕੱਢਦੇ ਜਾਇਓ। ਤੇ ਤੁਸੀਂ ਇੱਥੇ ਟੱਚ ਕਰਕੇ ਵੀ ਦੇਖ ਸਕਦੇ ਹੋ ਵੀ ਇਹ ਕਿੰਨੇ ਜ਼ਿਆਦਾ ਸੌਫਟ ਬਣੇ ਆ, ਮੂੰਹ ਵਿੱਚ ਜਾ ਕੇ ਘੁਲਣ ਵਾਲੇ ਕਰੇਲੇ ਆ, ਬੜੇ ਵਧੀਆ ਬਣਦੇ ਆ। ਉਸ ਤੋਂ ਬਾਅਦ ਜੀ ਆਪਾਂ ਲਸਣ ਤੇ ਪਿਆਜ਼ ਨੂੰ ਕੀਤਾ ਸੀ ਚੌਪ, ਉਹ ਕੱਢ ਲਿਆ। ਜਦੋਂ ਆਪਾਂ ਦੂਸਰੇ ਪਿਆਜ਼ ਚੌਪ ਕੀਤੇ ਬਚੇ ਹੋਏ, ਤਾਂ ਉਹਦੇ ਵਿੱਚ ਪਾਈਆਂ 4-5 ਹਰੀਆਂ ਮਿਰਚਾਂ। ਤਿੱਖਾ ਤੁਸੀਂ ਆਪਣੇ ਹਿਸਾਬ ਨਾਲ ਰੱਖ ਲਿਓ, ਜਿੰਨੀਆਂ ਕਿ ਮਿਰਚਾਂ ਪਾਉਣੀਆਂ ਹੋਈਆਂ ਪਾ ਲਿਓ। ਉਸ ਤੋਂ ਬਾਅਦ ਇਹਨਾਂ ਨੂੰ ਵੀ ਆਪਾਂ ਚੌਪ ਕਰ ਲਿਆ, ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਫਿਰ ਉਹੀ ਲਵਾਂਗੇ ਆਪਾਂ ਕੜਾਈ ਤੇ ਉਸੇ ਵਿੱਚ ਬਚਿਆ ਹੋਇਆ ਸੀ ਤੇਲ, ਉਹਦੇ ਵਿੱਚ ਹੀ ਆਪਾਂ ਇਹ ਪਿਆਜ਼, ਹਰੀ ਮਿਰਚ, ਲਸਣ ਸਾਰਾ ਸਮਾਨ ਪਾਉਂਦੇ ਜਾਵਾਂਗੇ। ਗੈਸ ਦੀ ਫਲੇਮ ਮੀਡੀਅਮ ਤੇ ਰੱਖਾਂਗੇ, ਹੌਲੀ ਹੌਲੀ ਪਕਾਉਂਦੇ ਜਾਵਾਂਗੇ। 4 ਤੋਂ 5 ਮਿੰਟ ਲਗਾਤਾਰ ਪਕਾਵਾਂਗੇ। ਤੇ ਇੱਥੇ ਤੁਸੀਂ ਜਿਹੜਾ ਕਰੇਲਿਆਂ ਦਾ ਉੱਪਰਲਾ ਛਿਲਕਾ ਸੀ, ਜੇ ਉਹ ਨਿਚੋੜ ਕੇ ਰੱਖਿਆ ਹੋਇਆ ਤਾਂ ਪਿਆਜ਼ ਦੇ ਨਾਲ ਹੀ ਉਹਨੂੰ ਪਕਾ ਲਿਓ, ਤੇ ਉਹ ਜਿਨ੍ਹਾਂ ਨੇ ਪਾਉਣਾ ਹੋਵੇ ਉਹ ਇਹਦੇ ਵਿੱਚ ਇੱਥੇ ਪਾ ਸਕਦੇ ਆ। ਉਸ ਤੋਂ ਬਾਅਦ ਘਰ ਦੇ ਸਾਦੇ ਮਸਾਲੇ, ਨਮਕ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ। ਆਪਾਂ ਸਿੰਪਲ ਚੀਜ਼ਾਂ ਨਾਲ ਹੀ ਕਰੇਲੇ ਤਿਆਰ ਕਰਾਂਗੇ। ਘਰ ਦੇ ਸਿੰਪਲ ਮਸਾਲੇ, ਸਿੰਪਲ ਜਿਹਾ ਸਮਾਨ, ਤੇ ਪਰ ਕਰੇਲਿਆਂ ਦਾ ਸਵਾਦ ਹੈ ਜਿਹੜਾ ਉਹ ਹੋਊਗਾ ਲਾਜਵਾਬ। ਤੇ ਕਈਆਂ ਨੂੰ ਖਟਾਸ ਪਸੰਦ ਹੈ ਤਾਂ ਉਹ ਇੱਥੇ ਤੁਸੀਂ ਅੱਧਾ ਚਮਚਾ ਜਿਹੜਾ ਅਮਚੂਰ ਪਾਊਡਰ ਦਾ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ। ਉਸ ਤੋਂ ਬਾਅਦ ਇਹਦਾ ਵਧੀਆ ਜਿਹਾ ਕਲਰ ਲਿਆਉਣ ਲਈ ਥੋੜ੍ਹੀ ਜਿਹੀ ਪਾਈ ਆਪਾਂ ਦੇਗੀ ਮਿਰਚ, ਜੇ ਹੋਈ ਤਾਂ ਪਾ ਦਿਓ, ਨਹੀਂ ਤੁਸੀਂ ਇਹਨੂੰ ਸਕਿੱਪ ਕਰ ਦਿਓ। ਇਸੇ ਤਰੀਕੇ ਨਾਲ ਹੀ ਮਸਾਲਾ ਤਿਆਰ ਕਰ ਲਿਓ। ਲਗਾਤਾਰ ਨਮਕ ਮਿਰਚ ਪਾਉਣ ਤੋਂ ਬਾਅਦ 7-8 ਮਿੰਟ ਲਈ ਇਹਨੂੰ ਆਪਾਂ ਸਲੋ ਫਲੇਮ ਤੇ ਪਕਾਵਾਂਗੇ। ਚੰਗੀ ਤਰ੍ਹਾਂ ਮਸਾਲਾ ਪੱਕ ਕੇ ਤਿਆਰ ਹੋ ਗਿਆ। ਤੇ ਉਸ ਤੋਂ ਬਾਅਦ ਜੀ ਆਪਾਂ 5-6 ਲਏ ਆ ਪਿਆਜ਼, ਜਿਨ੍ਹਾਂ ਨੂੰ ਪਤਲਾ ਤੇ ਲੰਬਾ ਲੰਬਾ ਕੱਟ ਲਿਆ। 8-10 ਲਵਾਂਗੇ ਹਰੀਆਂ ਮਿਰਚਾਂ, ਜਿਨ੍ਹਾਂ ਦੀਆਂ ਡੰਡੀਆਂ ਉਤਾਰ ਕੇ ਵਿਚਕਾਰ ਹਲਕਾ ਜਿਹਾ ਕੱਟ ਜ਼ਰੂਰ ਲਗਾ ਲਿਓ। ਇਹ ਬਹੁਤ ਹੀ ਮਜ਼ੇਦਾਰ ਜੇ ਪਿਆਜ਼ ਹੈ ਜਿਹੜੇ ਕਰੇਲਿਆਂ ਨਾਲ ਜਦੋਂ ਆਪਾਂ ਤਿਆਰ ਕਰਦੇ ਹਾਂ ਤਾਂ ਉਹਨਾਂ ਦਾ ਸਵਾਦ ਹੈ ਜਿਹੜਾ ਕਈ ਗੁਣਾ ਹੋ ਜਾਂਦਾ। ਜੇ ਤੁਸੀਂ ਪਹਿਲਾਂ ਕਦੇ ਨਹੀਂ ਤਿਆਰ ਕੀਤੇ ਤਾਂ ਇਸ ਵਾਰ ਟਰਾਈ ਜ਼ਰੂਰ ਕਰਿਓ। ਉਸ ਤੋਂ ਬਾਅਦ ਲੈ ਲਿਆ ਜੀ ਆਪਾਂ ਪੈਨ ਤੇ ਉਹਦੇ ਵਿੱਚ ਪਾਇਆ ਥੋੜ੍ਹਾ ਜਿਹਾ ਤੇਲ, ਵਿੱਚ ਭੁੰਨ ਲਿਆ ਜੀਰਾ। ਸਿੰਪਲ ਜਿਹੀਆਂ ਚੀਜ਼ਾਂ ਪਾਵਾਂਗੇ ਇਹਦੇ ਵਿੱਚ ਵੀ। ਫਿਰ ਪਾ ਦਾਂਗੇ ਬਰੀਕ ਤੇ ਲੰਬੇ ਕੱਟੇ ਹੋਏ ਪਿਆਜ਼। ਜਦੋਂ ਹੀ ਸਾਰੇ ਪਿਆਜ਼ ਆਪਾਂ ਪਾਤੇ, 1-2 ਮਿੰਟ ਪਿਆਜ਼ ਨੂੰ ਇਹਦੇ ਵਿੱਚ ਮਿਕਸ ਕਰ ਦਿਓ। ਫਿਰ ਇਹਨਾਂ ਦੇ ਵਿਚਕਾਰ ਥੋੜ੍ਹੀ ਜਿਹੀ ਬਣਾਵਾਂਗੇ ਆਪਾਂ ਜਗ੍ਹਾ ਤੇ ਉੱਥੇ ਸਾਰੀਆਂ ਆਪਾਂ ਮਿਰਚਾਂ ਪਾ ਦਾਂਗੇ। ਇਹ ਤੁਸੀਂ ਜਿੰਨੀਆਂ ਮਰਜ਼ੀ ਬਣਾ ਸਕਦੇ ਹੋ, ਕਿਉਂਕਿ ਜਦੋਂ ਵੀ ਆਪਾਂ ਰੋਟੀ ਨਾਲ ਮਿਰਚ ਖਾਂਦੇ ਹਾਂ ਤਾਂ ਉਹਦਾ ਸਵਾਦ ਹੈ ਜਿਹੜਾ ਅਲੱਗ ਹੀ ਆਉਂਦਾ। ਤੇ ਇਸ ਤਰੀਕੇ ਨਾਲ ਜਦੋਂ ਤੁਸੀਂ ਬਣਾ ਕੇ ਕਰੇਲਿਆਂ ਨਾਲ ਖਾਓਗੇ ਤਾਂ ਹਰ ਵਾਰ ਇਹ ਸਬਜ਼ੀ ਨਾਲ ਜ਼ਰੂਰ ਥੋੜ੍ਹੀ ਜਿਹੀ ਤਿਆਰ ਕਰਿਆ ਕਰੋਗੇ। ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਮਿਕਸ ਕਰ ਲਿਆ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ 2 ਬਰੀਕ ਕੱਟੇ ਹੋਏ ਟਮਾਟਰ। ਜਦੋਂ ਹੀ ਪਿਆਜ਼ ਅੱਧੇ ਤੋਂ ਜ਼ਿਆਦਾ ਪੱਕ ਜਾਣ ਫਿਰ ਤੁਸੀਂ ਟਮਾਟਰ ਪਾਉਣੇ ਆ ਤੇ ਹੌਲੀ ਹੌਲੀ ਇਹਨਾਂ ਨੂੰ ਆਪਾਂ ਪਕਾਵਾਂਗੇ। ਗੈਸ ਦੀ ਫਲੇਮ ਬਿਲਕੁਲ ਸਲੋ ਕਰ ਦਾਂਗੇ, ਹੌਲੀ ਹੌਲੀ ਇਹ ਪੱਕਦੇ ਰਹਿਣਗੇ। 15 ਤੋਂ 20 ਮਿੰਟ ਇਸ ਸਬਜ਼ੀ ਨੂੰ ਬਣਨ ਤੇ ਲੱਗਦੇ ਆ। ਉਸ ਤੋਂ ਬਾਅਦ ਜੀ ਆਪਣਾ ਕਰੇਲਿਆਂ ਵਾਲਾ ਮਸਾਲਾ ਸੀ ਜਿਹੜਾ, ਉਹ ਵੀ ਹੁਣ ਹਲਕਾ ਹੀ ਗਰਮ ਹੈ ਕਿਉਂਕਿ ਕਾਫੀ ਠੰਡਾ ਹੋ ਚੁੱਕਿਆ ਹੈ। ਵਿੱਚ ਪਾ ਦਾਂਗੇ ਉਹਦੇ ਆਪਾਂ ਹਰਾ ਹਰਾ ਧਨੀਆ।
ਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਤੇ ਹੁਣ ਇਹਦੇ ਨਾਲ ਆਪਾਂ ਕਰੇਲੇ ਆ ਜਿਹੜੇ ਉਹ ਭਰਨੇ ਸ਼ੁਰੂ ਕਰ ਦਾਂਗੇ। ਮਜ਼ੇਦਾਰ ਜੇ ਭਰਮੇ ਕਰੇਲਿਆਂ ਦੀ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ ਹੈ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਤੇ ਤੁਸੀਂ ਵੀ ਕਰੇਲੇ ਇਸ ਤਰੀਕੇ ਨਾਲ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ, ਜਿਨ੍ਹਾਂ ਨੇ ਕਦੇ ਇਹ ਤਰੀਕਾ ਨਹੀਂ ਵਰਤਿਆ। ਮਸਾਲਾ ਮਜ਼ੇਦਾਰ ਜਿਹਾ ਤਿਆਰ ਹੈ। ਕਰੇਲਿਆਂ ਦੇ ਹਿਸਾਬ ਨਾਲ ਆਪਾਂ ਉਹਨਾਂ ਵਿੱਚ ਮਸਾਲਾ ਭਰਾਂਗੇ ਤੇ ਕਰੇਲੇ ਇੰਨੇ ਜ਼ਿਆਦਾ ਸੌਫਟ ਹੈ ਕਿ ਇਹਨੂੰ ਹਰ ਕੋਈ ਖੁਸ਼ ਹੋ ਕੇ ਖਾਊਗਾ। ਤੇ ਕਈ ਕਹਿੰਦੇ ਨੇ ਕਿ ਕਰੇਲੇ ਕੌੜੇ ਹੁੰਦੇ ਨੇ, ਇਸ ਲਈ ਉਹ ਨਮਕ ਵਗੈਰਾ ਲਗਾ ਕੇ ਇਹਦੇ ਉੱਪਰ ਰੱਖਦੇ ਆ, ਪਰ ਆਪਾਂ ਕੋਈ ਨਮਕ ਨਹੀਂ ਲਗਾਇਆ ਤੇ ਨਾ ਹੀ ਇਹ ਕਰੇਲੇ ਆ ਜਿਹੜੇ ਬਿਲਕੁਲ ਕੌੜੇ ਹੋਣਗੇ, ਬਹੁਤ ਮਜ਼ੇਦਾਰ ਬਣਦੇ ਹੈਗੇ। ਐਨੇ ਹੀ ਆਪਣਾ ਪਿਆਜ਼ ਟਮਾਟਰ ਪੱਕ ਕੇ ਤਿਆਰ ਹੈ ਤੇ ਫਿਰ ਆਪਾਂ ਇਹਦੇ ਉੱਪਰ ਪਾਤਾ ਨਮਕ। ਹਜੇ ਆਪਾਂ ਇਹਨੂੰ 4-5 ਮਿੰਟ ਲਈ ਹੋਰ ਪਕਾਵਾਂਗੇ, ਕਿਉਂਕਿ ਗੈਸ ਦੀ ਫਲੇਮ ਬਿਲਕੁਲ ਸਲੋ ਹੈ। ਜਦੋਂ ਹੀ ਟਮਾਟਰ ਚੰਗੀ ਤਰ੍ਹਾਂ ਮੈਸ਼ ਹੋ ਗਏ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਉਹੀ ਸਾਦੇ ਮਸਾਲੇ। ਨਮਕ ਆਪਾਂ ਪਹਿਲਾਂ ਹੀ ਪਾਤਾ ਸੀ, ਹੁਣ ਆਪਾਂ ਪਾਵਾਂਗੇ ਮਿਰਚ, ਹਲਦੀ, ਧਨੀਆ ਪਾਊਡਰ ਤੇ ਥੋੜ੍ਹਾ ਜਿਹਾ ਮਸਾਲਾ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ 2 ਮਿੰਟਾਂ ਲਈ ਸਲੋ ਫਲੇਮ ਤੇ ਰੱਖਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਮਸਾਲੇ ਜਿਹੜੇ ਇਹਦੇ ਵਿੱਚ ਮਿਕਸ ਹੋ ਜਾਣ। ਉਸ ਤੋਂ ਬਾਅਦ ਇਹਨੂੰ ਢੱਕ ਕੇ 1-2 ਮਿੰਟਾਂ ਲਈ ਰੱਖਾਂਗੇ ਤੇ ਜਦੋਂ ਹੀ ਆਪਾਂ ਸਰਵ ਕਰਾਂਗੇ ਤਾਂ ਤੁਸੀਂ ਦੇਖਿਓ ਇਹਨਾਂ ਦਾ ਕਿੰਨਾ ਜ਼ਿਆਦਾ ਵਧੀਆ ਕਲਰ ਆਊਗਾ। ਤੇ ਜਦੋਂ ਹੀ ਤੁਸੀਂ ਕਰੇਲਿਆਂ ਦੇ ਨਾਲ ਦਾਲ ਵਗੈਰਾ ਤਿਆਰ ਕਰਦੇ ਹੋ ਜਾਂ ਦਹੀਂ ਕਰਦੇ ਹੋ ਤੇ ਨਾਲ ਤੁਸੀਂ ਇਹ ਪਿਆਜ਼ ਬਣੇ ਰੱਖੋਗੇ ਤਾਂ ਤੁਹਾਡੀ ਬੜੀ ਤਾਰੀਫ ਹੋਊਗੀ, ਕਿਉਂਕਿ ਖਾਣ ਵਾਲਾ 2 ਦੀ ਥਾਂ ਤੇ 4 ਰੋਟੀਆਂ ਖਾਊਗਾ। ਬਹੁਤ ਮਜ਼ੇਦਾਰ ਜੀ ਇਹ ਰੈਸਿਪੀ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਤਰੀਕੇ ਨਾਲ ਇੱਕ ਵਾਰੀ ਕਰੇਲੇ ਬਣਾ ਕੇ ਜ਼ਰੂਰ ਦੇਖਿਓ। ਕਮੈਂਟ ਕਰਕੇ ਦੱਸਿਓ ਤੁਹਾਡੇ ਕਰੇਲੇ ਆ ਜਿਹੜੇ ਉਹ ਕਿਹੋ ਜਿਹੇ ਬਣੇ। ਹੁਣ ਆਪਾਂ ਸਾਰਿਆਂ ਨੂੰ ਸਰਵ ਕਰ ਦਾਂਗੇ, ਕਿਉਂਕਿ ਸਾਰੇ ਰੋਟੀ ਖਾਣ ਲਈ ਤਿਆਰ ਸੀ। ਆਪਣੀ ਸਬਜ਼ੀ ਬਣ ਕੇ ਤਿਆਰ ਹੈ ਤੇ ਜਦੋਂ ਸਭ ਨੇ ਖਾਧੇ ਬੜੀ ਤਾਰੀਫ ਹੋਈ, ਕਿਉਂਕਿ ਇੰਨੇ ਮਜ਼ੇਦਾਰ ਬਣੇ ਸੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।